ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਹੈ ਜੀ ਕੱਛੂ ਕੁੰਮੇ ਤੇ ਖਰਗੋਸ਼ ਦੀ ਕਹਾਣੀ। ਬਹੁਤ ਪੁਰਾਣੀ ਗੱਲ ਹੈ। ਹਰੇ ਭਰੇ ਜੰਗਲ ਵਿੱਚ ਹਰ ਕਿਸਮ ਦੇ ਜਾਨਵਰ ਰਹਿੰਦੇ ਸਨ: ਹਾਥੀ, ਸ਼ੇਰ, ਬਾਂਦਰ, ਹਿਰਨ, ਮੋਰ ਤੇ ਛੋਟੇ ਪੰਛੀ। ਜੰਗਲ ਵਿੱਚ ਸਵੇਰ ਦਾ ਮੰਜ਼ਰ ਹਮੇਸ਼ਾ ਸੁਹਾਵਣਾ ਹੁੰਦਾ ਸੀ। ਪੰਛੀਆਂ ਦੀ ਚਹਿਕ, ਦਰੱਖਤਾਂ ਦੀ ਛਾਂ ਤੇ ਸੂਰਜ ਦੀ ਨਰਮ ਕਿਰਨਾਂ, ਉਹ ਜੰਗਲ ਜੀਵ ਖੁਸ਼ੀ ਅਤੇ ਆਜ਼ਾਦੀ ਨਾਲ ਭਰਪੂਰ ਸੀ। ਇਸੇ ਜੰਗਲ ਵਿੱਚ ਰਹਿੰਦਾ ਸੀ ਇੱਕ ਖਰਗੋਸ਼, ਚੰਨੋ। ਚੰਨੋ ਬਹੁਤ ਤੇਜ਼ ਦੌੜ ਸਕਦਾ ਸੀ। ਉਸ ਦੀ ਚੁਸਤਾਈ ਤੇ ਫੁਰਤੀ ਦਾ ਜੰਗਲ ਭਰ ਵਿੱਚ ਝੰਡਾ ਵੱਜਦਾ ਸੀ। ਹਰ ਜਾਨਵਰ ਉਸ ਦੀ ਤੇਜ਼ੀ ਦੀ ਦਾਖ ਪਾਉਂਦਾ ਸੀ, ਪਰ ਚੰਨੋ ਵਿੱਚ ਥੋੜ੍ਹੀ ਘਮੰਡ ਦੀ ਸੁਗੰਧ ਵੀ ਸੀ। ਉਹ ਸੋਚਦਾ ਸੀ ਕਿ ਉਸ ਦੇ ਵਾਂਗ ਚੁਸਤ ਜਾਨਵਰ ਸਾਰੇ ਜੰਗਲ ਵਿੱਚ ਕੋਈ ਨਹੀਂ। ਦੂਜੇ ਪਾਸੇ ਉਸੇ ਜੰਗਲ ਵਿੱਚ ਇੱਕ ਕਛੂਆ ਵੀ ਰਹਿੰਦਾ ਸੀ, ਤਾਰੂ। ਤਾਰੂ ਹੌਲਾ ਸੀ, ਪਰ ਬਹੁਤ ਸ਼ਾਂਤ ਸੁਭਾਅ ਵਾਲਾ। ਉਹ ਹਮੇਸ਼ਾ ਹੌਲੀ-ਹੌਲੀ ਚੱਲਦਾ, ਸੋਚ ਸਮਝ ਕੇ ਕੰਮ ਕਰਦਾ। ਜਦੋਂ ਹੋਰ ਜਾਨਵਰ ਇੱਕ ਦੂਜੇ ਨਾਲ ਦੌੜਦੇ ਭੱਜਦੇ, ਤਾਰੂ ਚੁੱਪਚਾਪ ਦਰਿਆ ਦੇ ਕਿਨਾਰੇ ਬੈਠਾ ਸੋਚਦਾ ਰਹਿੰਦਾ, ਜੀਵਨ ਵਿੱਚ ਤੇਜ਼ੀ ਨਾਲ ਨਹੀਂ, ਸਹੀ ਰਾਹ ਨਾਲ ਜਾਣਾ ਮਹੱਤਵਪੂਰਨ ਹੈ। ਚੰਨੋ ਤੇ ਤਾਰੂ ਪਹਿਲੇ ਕਦੇ ਜ਼ਿਆਦਾ ਗੱਲ ਨਹੀਂ ਕਰਦੇ ਸਨ। ਖਰਗੋਸ਼ ਨੂੰ ਕਛੂਆ ਸੁਸਤ ਲੱਗਦਾ ਸੀ, ਕਛੂਏ ਨੂੰ ਖਰਗੋਸ਼ ਬੇਸਬਰ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਜੰਗਲ ਵਿੱਚ ਬਹੁਤ ਵੱਡੀ ਦੌੜ ਹੋਣੀ ਸੀ। ਸਾਰੇ ਜਾਨਵਰ ਬਹੁਤ ਉਤਸੁਕ ਸਨ। ਸ਼ੇਰ ਰਾਜਾ ਨੇ ਘੋਸ਼ਿਤ ਕੀਤਾ, "ਕੱਲ੍ਹ ਸਵੇਰੇ ਜੰਗਲ ਦੀ ਦੌੜ ਹੋਵੇਗੀ। ਜਿਹੜਾ ਵੀ ਜਿੱਤੇਗਾ, ਉਸ ਨੂੰ ਮਿਲੇਗਾ ਜੰਗਲ ਦਾ ਸ਼ਾਨਦਾਰ ਦੌੜੂ ਦਾ ਤਾਜ।" ਸਾਰੇ ਜਾਨਵਰ ਤਿਆਰੀ ਕਰਨ ਲੱਗ ਪਏ। ਖਰਗੋਸ਼ ਚੰਨੋ ਨੇ ਤੁਰੰਤ ਐਲਾਨ ਕਰ ਦਿੱਤਾ, "ਮੈਂ ਤਾਂ ਇਹ ਦੌੜ ਜ਼ਰੂਰ ਜਿੱਤਾਂਗਾ। ਮੇਰੇ ਨਾਲ ਮੁਕਾਬਲਾ ਕਰਨ ਦੀ ਕਿਸੇ ਵਿੱਚ ਹਿੰਮਤ ਨਹੀਂ।" ਸਾਰੇ ਹੱਸ ਪਏ, ਪਰ ਇੱਕ ਆਵਾਜ਼ ਆਈ, ਹੌਲੀ ਪਰ ਸਾਫ਼, "ਮੈਂ ਤੇਰੇ ਨਾਲ ਦੌੜਾਂਗਾ, ਚੰਨੋ।" ਸਾਰਿਆਂ ਨੇ ਵੇਖਿਆ, ਇਹ ਤਾਰੂ ਸੀ, ਕਛੂਆ। ਸਾਰੇ ਜਾਨਵਰ ਹੱਸ ਪਏ। ਬਾਂਦਰ ਨੇ ਚੀਕ ਮਾਰੀ, "ਓਏ ਕਛੂਏ, ਤੂੰ ਦੌੜੇਂਗਾ ਖਰਗੋਸ਼ ਨਾਲ? ਤੂੰ ਤਾਂ ਰਿੜ੍ਹ ਕੇ ਵੀ ਅੱਗੇ ਨਹੀਂ ਵਧ ਸਕਦਾ।" ਪਰ ਤਾਰੂ ਸ਼ਾਂਤ ਰਿਹਾ। ਉਹ ਕਿਹਾ, "ਮੈਂ ਜਾਣਦਾ ਹਾਂ ਮੈਂ ਤੇਜ਼ ਨਹੀਂ, ਪਰ ਮੈਂ ਹਾਰ ਨਹੀਂ ਮੰਨਦਾ।"
ਚੰਨੋ ਨੂੰ ਇਹ ਬਹੁਤ ਮਜ਼ਾਕੀਆ ਲੱਗਾ। ਉਸ ਨੇ ਕਿਹਾ, "ਠੀਕ ਹੈ, ਜੇ ਤੈਨੂੰ ਆਪਣੀ ਹਾਰ ਦਾ ਸ਼ੌਕ ਹੈ ਤਾਂ ਆ ਜਾ, ਮੈਂ ਤਾਂ ਕੁਝ ਸਮੇਂ ਵਿੱਚ ਮੰਜ਼ਿਲ ਪਹੁੰਚ ਜਾਵਾਂਗਾ।" ਸ਼ੇਰ ਰਾਜਾ ਨੇ ਦੌੜ ਦਾ ਰਾਹ ਨਿਰਧਾਰਤ ਕੀਤਾ, ਦਰਿਆ ਦੇ ਕਿਨਾਰੇ ਤੋਂ ਲੈ ਕੇ ਵੱਡੀ ਪਹਾੜੀ ਦਰੱਖਤ ਤੱਕ ਤੇ ਵਾਪਸ। ਜਿਹੜਾ ਸਭ ਤੋਂ ਪਹਿਲਾਂ ਵਾਪਸ ਆਵੇਗਾ, ਉਹ ਜੇਤੂ ਹੋਵੇਗਾ। ਦੂਜੇ ਦਿਨ ਸਵੇਰੇ ਸਾਰੇ ਜਾਨਵਰ ਇਕੱਠੇ ਹੋਏ। ਚੰਨੋ ਹਵਾ ਵਾਂਗ ਤਿਆਰ ਸੀ ਤੇ ਤਾਰੂ ਆਪਣੇ ਛੋਟੇ-ਛੋਟੇ ਪੈਰਾਂ ਨਾਲ ਰੇਤ 'ਚ ਹੌਲੀ-ਹੌਲੀ ਅੱਗੇ ਵਧਣ ਲੱਗਾ। ਦੌੜ ਸ਼ੁਰੂ ਹੋਈ। ਖ਼ਰਗੋਸ਼ ਬਿਜਲੀ ਵਾਂਗ ਦੌੜਿਆ ਤੇ ਕਛੂਆ ਹੌਲੀ-ਹੌਲੀ ਚੱਲਣ ਲੱਗਾ। ਕੁਝ ਸਮੇਂ ਵਿੱਚ ਖ਼ਰਗੋਸ਼ ਬਹੁਤ ਅੱਗੇ ਨਿਕਲ ਗਿਆ। ਉਹ ਪਿੱਛੇ ਮੁੜ ਕੇ ਵੇਖਦਾ ਤੇ ਹੱਸਦਾ, "ਉਹ ਕਛੂਆ ਤਾਂ ਅਜੇ ਵੀ ਸ਼ੁਰੂ ਵਿੱਚ ਹੀ ਹੈ।" ਸੂਰਜ ਚੜ੍ਹਿਆ, ਹਵਾ ਹੌਲੀ ਚੱਲਣ ਲੱਗੀ। ਚੰਨੋ ਸੋਚਿਆ, "ਇਹ ਤਾਰੂ ਤਾਂ ਕਦੇ ਮੰਜ਼ਿਲ ਤੱਕ ਨਹੀਂ ਪਹੁੰਚੇਗਾ, ਮੈਂ ਥੋੜ੍ਹਾ ਆਰਾਮ ਕਰ ਲੈਣਾ ਚਾਹੀਦਾ ਹੈ।" ਉਹ ਇੱਕ ਦਰੱਖਤ ਹੇਠਾਂ ਬੈਠ ਗਿਆ ਤੇ ਥੋੜ੍ਹੀ ਦੇਰ ਵਿੱਚ ਉਸ ਦੀ ਅੱਖ ਲੱਗ ਗਈ। ਉੱਧਰ ਤਾਰੂ ਹੌਲੀ-ਹੌਲੀ ਚੱਲਦਾ ਰਿਹਾ। ਉਸ ਦੇ ਮਨ ਵਿੱਚ ਇੱਕ ਹੀ ਗੱਲ ਸੀ, ਦੌੜ ਜਿੱਤਣੀ ਜ਼ਰੂਰੀ ਨਹੀਂ, ਪਰ ਦੌੜ ਪੂਰੀ ਕਰਨਾ ਜ਼ਰੂਰੀ ਹੈ। ਘੰਟੇ ਬੀਤ ਗਏ। ਤਾਰੂ ਪਸੀਨੇ ਨਾਲ ਭਿੱਜ ਗਿਆ, ਪਰ ਉਸ ਨੇ ਰੁਕਣਾ ਨਹੀਂ ਚਾਹਿਆ। ਹਰ ਕਦਮ ਨਾਲ ਉਹ ਅੱਗੇ ਵਧਦਾ ਗਿਆ। ਜਦੋਂ ਉਹ ਦਰੱਖਤ ਦੇ ਨੇੜੇ ਪਹੁੰਚਿਆ, ਉਸ ਨੇ ਦੂਰ ਦੇਖਿਆ, ਖ਼ਰਗੋਸ਼ ਅਜੇ ਵੀ ਸੁੱਤਾ ਪਿਆ ਸੀ। ਤਾਰੂ ਨੇ ਹੌਲੀ ਜਿਹੀ ਮੁਸਕਰਾਹਟ ਕੀਤੀ ਤੇ ਆਪਣਾ ਸਫ਼ਰ ਜਾਰੀ ਰੱਖਿਆ। ਉਹ ਪਹਾੜੀ ਦਰੱਖਤ ਤੱਕ ਪਹੁੰਚਿਆ, ਮੁੜਿਆ ਤੇ ਵਾਪਸੀ ਦਾ ਰਾਹ ਲੈ ਲਿਆ। ਜਦੋਂ ਖ਼ਰਗੋਸ਼ ਦੀ ਅੱਖ ਖੁੱਲ੍ਹੀ, ਤਦ ਤੱਕ ਸ਼ਾਮ ਦਾ ਸੂਰਜ ਢਲਣ ਲੱਗਾ ਸੀ। ਉਹ ਛਾਲ ਮਾਰ ਕੇ ਉੱਠਿਆ ਤੇ ਦੌੜ ਪਿਆ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਜਦੋਂ ਉਹ ਮੰਜ਼ਿਲ ਦੇ ਨੇੜੇ ਪਹੁੰਚਿਆ, ਤਾਰੂ ਉੱਥੇ ਖੜ੍ਹਾ ਸੀ, ਸਾਹ ਫੁੱਲਿਆ ਹੋਇਆ, ਪਰ ਚਿਹਰੇ 'ਤੇ ਗੌਰਵ ਦੀ ਚਮਕ। ਸਾਰੇ ਜਾਨਵਰ ਚੀਕ ਉੱਠੇ, "ਕਛੂਆ ਜਿੱਤ ਗਿਆ! ਕਛੂਆ ਜਿੱਤ ਗਿਆ!" ਸ਼ੇਰ ਰਾਜਾ ਨੇ ਤਾਰੂ ਨੂੰ ਤਾਜ ਪਹਿਨਾਇਆ ਤੇ ਕਿਹਾ, "ਅੱਜ ਤੂੰ ਸਾਰੇ ਜੰਗਲ ਨੂੰ ਸਬਕ ਦਿੱਤਾ ਹੈ। ਧੀਰਜ, ਮਿਹਨਤ ਤੇ ਹੌਸਲੇ ਨਾਲ ਹਰ ਹਾਰ ਜਿੱਤ ਵਿੱਚ ਬਦਲ ਸਕਦੀ ਹੈ।" ਚੰਨੋ ਥੋੜ੍ਹਾ ਸ਼ਰਮਿੰਦਾ ਹੋਇਆ। ਉਹ ਤਾਰੂ ਦੇ ਕੋਲ ਆਇਆ ਤੇ ਕਿਹਾ, "ਤੂੰ ਸੱਚਮੁੱਚ ਕਾਬਿਲ ਹੈ, ਤਾਰੂ। ਮੈਂ ਤੈਨੂੰ ਹਾਸੇ ਦਾ ਪਾਤਰ ਬਣਾਇਆ, ਪਰ ਤੂੰ ਮੈਨੂੰ ਨਿਮਰਤਾ ਸਿਖਾ ਦਿੱਤੀ।" ਤਾਰੂ ਹੱਸਿਆ ਤੇ ਕਿਹਾ, "ਚੰਨੋ, ਅਸੀਂ ਜੇ ਇਕੱਠੇ ਸਿੱਖਾਂਗੇ ਤਾਂ ਦੋਸਤੀ ਹੋਰ ਮਜ਼ਬੂਤ ਹੋਵੇਗੀ।" ਇਹ ਸੀ ਉਹ ਪਲ ਜਦੋਂ ਦੋ ਵਿਰੋਧੀ, ਇੱਕ ਤੇਜ਼ ਤੇ ਇੱਕ ਹੌਲਾ, ਸੱਚੇ ਦੋਸਤ ਬਣੇ।
ਦੌੜ ਦੇ ਬਾਅਦ ਜੰਗਲ ਵਿੱਚ ਤਾਰੂ ਕਛੂਏ ਦੀ ਚਰਚਾ ਹਰ ਜਗ੍ਹਾ ਸੀ। ਹਰ ਜਾਨਵਰ ਉਸ ਦੀ ਹਿੰਮਤ ਦੀ ਮਿਸਾਲ ਦੇ ਰਿਹਾ ਸੀ। ਖ਼ਰਗੋਸ਼ ਚੰਨੋ ਹੁਣ ਪਹਿਲਾਂ ਵਾਂਗ ਘਮੰਡੀ ਨਹੀਂ ਰਿਹਾ ਸੀ। ਉਹ ਸਮਝ ਚੁੱਕਿਆ ਸੀ ਕਿ ਜ਼ਿੰਦਗੀ ਸਿਰਫ਼ ਤੇਜ਼ੀ ਦਾ ਨਾਮ ਨਹੀਂ, ਸਬਰ ਤੇ ਮਿਹਨਤ ਦੀ ਉੱਨਤੀ ਹੀ ਮਹੱਤਵਪੂਰਨ ਹਨ। ਉਸ ਦਿਨ ਤੋਂ ਚੰਨੋ ਤੇ ਤਾਰੂ ਦੀ ਦੋਸਤੀ ਦੀ ਸ਼ੁਰੂਆਤ ਹੋਈ। ਸਵੇਰੇ-ਸਵੇਰੇ ਦੋਵੇਂ ਮਿਲਦੇ, ਇਕੱਠੇ ਜੰਗਲ ਵਿੱਚ ਸੈਰ ਕਰਦੇ, ਖਾਣ ਲਈ ਨਵੇਂ-ਨਵੇਂ ਫਲ ਲੱਭਦੇ ਤੇ ਕਈ ਵਾਰ ਇਕੱਠੇ ਦਰਿਆ ਦੇ ਕਿਨਾਰੇ ਬੈਠ ਕੇ ਗੱਲਾਂ ਕਰਦੇ। ਇੱਕ ਦਿਨ ਚੰਨੋ ਨੇ ਤਾਰੂ ਨੂੰ ਪੁੱਛਿਆ, "ਤਾਰੂ, ਤੈਨੂੰ ਪਤਾ ਹੈ, ਮੈਂ ਪਹਿਲੀ ਵਾਰ ਕਿਸੇ ਹੌਲੇ ਜਾਨਵਰ ਨਾਲ ਇੰਨਾ ਸਮਾਂ ਬਿਤਾ ਰਿਹਾ ਹਾਂ, ਪਰ ਤੈਨੂੰ ਮਜ਼ਾ ਆ ਰਿਹਾ ਹੈ?" ਤਾਰੂ ਹੱਸਿਆ, "ਤੇ ਮੈਂ ਪਹਿਲੀ ਵਾਰ ਕਿਸੇ ਤੇਜ਼ ਜਾਨਵਰ ਨਾਲ ਚੱਲ ਰਿਹਾ ਹਾਂ, ਤੇ ਮੈਨੂੰ ਵੀ ਸਬਰ ਸਿੱਖਣ ਦਾ ਮੌਕਾ ਮਿਲ ਰਿਹਾ ਹੈ।" ਦੋਵੇਂ ਹੱਸ ਪਏ। ਉਹ ਦੋਵੇਂ ਵੱਖ-ਵੱਖ ਦੁਨੀਆਂ ਦੇ ਜੀਵ ਸਨ, ਪਰ ਦਿਲੋਂ ਇੱਕੋ ਜਿਹੇ। ਦੋਵੇਂ ਸੱਚੇ, ਦਿਲਦਾਰ ਤੇ ਜਿਗਿਆਸੂ। ਇੱਕ ਦਿਨ ਜਦੋਂ ਸੂਰਜ ਹੌਲੀ-ਹੌਲੀ ਢਲਣ ਰਿਹਾ ਸੀ, ਜੰਗਲ ਵਿੱਚ ਇੱਕ ਅਜੀਬ ਖ਼ਬਰ ਫੈਲੀ। ਦਰਿਆ ਦੇ ਪਾਰ ਵਾਲੇ ਹਿੱਸੇ 'ਚ ਅੱਗ ਲੱਗ ਗਈ। ਪੰਛੀ ਚੀਕ ਰਹੇ ਸਨ, ਹਿਰਨ ਦੌੜ ਰਹੇ ਸਨ ਤੇ ਹਰ ਪਾਸੇ ਹਾਹਾਕਾਰ ਮੱਚ ਗਈ। ਸ਼ੇਰ ਰਾਜਾ ਨੇ ਤੁਰੰਤ ਐਲਾਨ ਕੀਤਾ, "ਸਾਨੂੰ ਸਭ ਨੂੰ ਮਿਲ ਕੇ ਇਹ ਅੱਗ ਬੁਝਾਉਣੀ ਪਵੇਗੀ। ਜਿਹੜਾ ਵੀ ਮਦਦ ਕਰ ਸਕੇ, ਉਹ ਤੁਰੰਤ ਦਰਿਆ ਪਾਰ ਪਹੁੰਚੇ।" ਪਰ ਦਰਿਆ ਤੇਜ਼ੀ ਨਾਲ ਵਗ ਰਿਹਾ ਸੀ ਤੇ ਪਾਣੀ ਦਾ ਸਤਰ ਚੜ੍ਹ ਗਿਆ ਸੀ। ਛੋਟੇ ਜਾਨਵਰ ਪਾਰ ਨਹੀਂ ਜਾ ਸਕਦੇ ਸਨ। ਸ਼ੇਰ ਤੇ ਹਾਥੀ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਸਨ, ਪਰ ਕੁਝ ਸਮਝ ਨਹੀਂ ਆ ਰਿਹਾ ਸੀ। ਚੰਨੋ ਨੇ ਤਾਰੂ ਵੱਲ ਵੇਖਿਆ ਤੇ ਕਿਹਾ, "ਤਾਰੂ, ਤੂੰ ਤਾਂ ਦਰਿਆ ਦਾ ਪੁਰਾਣਾ ਦੋਸਤ ਹੈਂ, ਕੋਈ ਰਾਹ ਦੱਸ।" ਤਾਰੂ ਨੇ ਸ਼ਾਂਤੀ ਨਾਲ ਸੋਚਿਆ। ਕੁਝ ਸਮੇਂ ਬਾਅਦ ਉਸ ਨੇ ਕਿਹਾ, "ਚੰਨੋ, ਜੇ ਮੈਂ ਪਾਣੀ ਦੇ ਹੇਠਾਂ ਜਾ ਕੇ ਕੁਝ ਵੱਡੇ ਪੱਥਰ ਰਾਹ ਵਿੱਚ ਲਿਆ ਆਵਾਂ, ਤਾਂ ਛੋਟੇ ਜੀਵ ਉਸ 'ਤੇ ਪੈਰ ਰੱਖ ਕੇ ਪਾਰ ਹੋ ਸਕਦੇ ਹਨ।" ਚੰਨੋ ਨੇ ਤੁਰੰਤ ਕਿਹਾ, "ਤੇ ਮੈਂ ਉਹਨਾਂ ਨੂੰ ਦੌੜ ਕੇ ਸੁਰੱਖਿਅਤ ਪਾਰ ਲੈ ਜਾਵਾਂਗਾ।" ਦੋਵਾਂ ਨੇ ਯੋਜਨਾ ਬਣਾਈ ਤੇ ਕੰਮ ਸ਼ੁਰੂ ਕੀਤਾ। ਤਾਰੂ ਹੌਲੀ-ਹੌਲੀ ਪਾਣੀ ਵਿੱਚ ਉਤਰ ਗਿਆ। ਹੇਠ ਠੰਡੇ ਪਾਣੀ ਵਿੱਚ ਉਸ ਨੇ ਆਪਣੀ ਪੂਰੀ ਤਾਕਤ ਲਗਾ ਕੇ ਵੱਡੇ ਪੱਥਰ ਦਰਿਆ ਦੇ ਵਿਚਕਾਰ ਲੈ ਆਏ। ਉਸ ਦੇ ਛੋਟੇ ਪੈਰ ਥੱਕ ਗਏ, ਪਰ ਉਸ ਨੇ ਹਾਰ ਨਹੀਂ ਮੰਨੀ। ਉੱਧਰ ਚੰਨੋ ਨੇ ਸਾਰੇ ਛੋਟੇ ਜਾਨਵਰਾਂ ਨੂੰ ਇਕੱਠਾ ਕੀਤਾ: ਗਲਹਿਰੀਆਂ, ਖ਼ਰਗੋਸ਼ ਦੇ ਬੱਚੇ ਤੇ ਕੁਝ ਪੰਛੀ ਜੋ ਉੱਡ ਨਹੀਂ ਸਕਦੇ ਸਨ। "ਚੰਨੋ, ਮੇਰੇ ਨਾਲ, ਡਰੋ ਨਾ।
ਚੱਲੋ ਮੇਰੇ ਨਾਲ, ਡਰੋ ਨਾ, ਤਾਰੂ ਸਾਰੇ ਲਈ ਰਾਹ ਬਣਾ ਰਿਹਾ ਹੈ।" ਦਰਿਆ ਦਾ ਪਾਣੀ ਬਹੁਤ ਤੇਜ਼ ਸੀ, ਪਰ ਤਾਰੂ ਨੇ ਆਪਣੇ ਸਰੀਰ ਨਾਲ ਪੱਥਰਾਂ ਨੂੰ ਸਥਿਰ ਰੱਖਿਆ। ਚੰਨੋ ਛਾਲਾਂ ਮਾਰਦਾ ਇੱਕ-ਇੱਕ ਜਾਨਵਰ ਨੂੰ ਸੁਰੱਖਿਅਤ ਪਾਰ ਲੰਘਾਉਂਦਾ ਗਿਆ। ਬਾਂਦਰ ਨੇ ਵੀ ਉੱਪਰੋਂ ਰੱਸੀ ਵਾਂਗ ਟਾਹਣੀਆਂ ਲਮਕਾਈਆਂ। ਕੁਝ ਘੰਟਿਆਂ ਦੀ ਮਿਹਨਤ ਤੋਂ ਬਾਅਦ ਸਾਰੇ ਜਾਨਵਰ ਦਰਿਆ ਦੇ ਪਾਰ ਸੁਰੱਖਿਅਤ ਪਹੁੰਚ ਗਏ। ਤਾਰੂ ਨੇ ਆਖ਼ਰੀ ਪੱਥਰ ਰੱਖਿਆ ਤੇ ਥੱਕ ਕੇ ਪਾਣੀ ਦੇ ਕਿਨਾਰੇ ਆ ਗਿਆ। ਸ਼ੇਰ ਰਾਜਾ ਨੇ ਦੋਵਾਂ ਨੂੰ ਗਲੇ ਲਗਾ ਕੇ ਕਿਹਾ, "ਤੁਸੀਂ ਸਿਰਫ਼ ਜਾਨਾਂ ਨਹੀਂ ਬਚਾਈਆਂ, ਸਗੋਂ ਸਾਨੂੰ ਸੱਚੀ ਦੋਸਤੀ ਦਾ ਮਤਲਬ ਵੀ ਦੱਸਿਆ। ਜਿੱਥੇ ਤੇਜ਼ੀ ਤੇ ਧੀਰਜ ਮਿਲ ਜਾਂਦੇ ਹਨ, ਉੱਥੇ ਕੋਈ ਕੰਮ ਅਸੰਭਵ ਨਹੀਂ ਰਹਿੰਦਾ।" ਚੰਨੋ ਤਾਰੂ ਵੱਲ ਵੇਖ ਕੇ ਬੋਲਿਆ, "ਤਾਰੂ, ਜੇ ਤੂੰ ਨਾ ਹੁੰਦਾ ਤਾਂ ਮੈਂ ਕੁਝ ਨਹੀਂ ਕਰ ਸਕਦਾ ਸੀ।" ਤਾਰੂ ਨੇ ਹੱਸ ਕੇ ਕਿਹਾ, "ਤੇ ਜੇ ਤੂੰ ਨਾ ਹੁੰਦਾ ਤਾਂ ਮੈਂ ਵੀ ਇਕੱਲਾ ਕੁਝ ਨਹੀਂ ਕਰ ਸਕਦਾ ਸੀ। ਦੋਸਤੀ ਦਾ ਮਤਲਬ ਹੀ ਇਹ ਹੈ, ਜਿੱਥੇ ਇੱਕ ਦੀ ਕਮੀ ਦੂਜਾ ਪੂਰੀ ਕਰਦਾ ਹੈ।" ਉਸ ਦਿਨ ਤੋਂ ਦੋਵੇਂ ਜੰਗਲ ਦੇ ਹੀਰੋ ਬਣ ਗਏ। ਜਿੱਥੇ ਵੀ ਕੋਈ ਮੁਸ਼ਕਲ ਆਉਂਦੀ, ਜਾਨਵਰ ਕਹਿੰਦੇ, "ਚੰਨੋ ਤੇ ਤਾਰੂ ਆ ਰਹੇ ਨੇ, ਹੁਣ ਸਭ ਠੀਕ ਹੋ ਜਾਵੇਗਾ।" ਪਰ ਕਹਾਣੀ ਇੱਥੇ ਖ਼ਤਮ ਨਹੀਂ ਹੁੰਦੀ। ਸਮਾਂ ਬੀਤਣ ਨਾਲ ਜੰਗਲ ਵਿੱਚ ਇੱਕ ਨਵਾਂ ਸੰਘਰਸ਼ ਸ਼ੁਰੂ ਹੋਇਆ। ਸੋਕਾ ਪੈ ਗਿਆ, ਦਰਿਆ ਸੁੱਕਣ ਲੱਗੇ, ਪਾਣੀ ਘੱਟ ਹੋ ਗਿਆ ਤੇ ਹਰ ਜਾਨਵਰ ਪਰੇਸ਼ਾਨ ਹੋ ਗਿਆ। ਇਹ ਸਮਾਂ ਸੀ ਜਦੋਂ ਦੋਸਤੀ ਦੀ ਅਸਲ ਕਸੌਟੀ ਹੋਣੀ ਸੀ। ਕਈ ਮਹੀਨੇ ਬੀਤ ਗਏ। ਜੰਗਲ ਵਿੱਚ ਬਸੰਤ ਆਇਆ ਤੇ ਚਲਾ ਗਿਆ। ਹੁਣ ਗਰਮੀ ਦਾ ਮੌਸਮ ਸੀ। ਹੁਣ ਗਰਮੀ ਜਿਸ ਨੇ ਜੰਗਲ ਦੀ ਹਰ ਛਾਂ ਤਪਾ ਦਿੱਤੀ ਸੀ। ਪੱਤੇ ਸੁੱਕ ਗਏ, ਪੰਛੀਆਂ ਦੀ ਚਹਿਕ ਘੱਟ ਹੋ ਗਈ ਤੇ ਦਰਿਆ ਦਾ ਪਾਣੀ ਵੀ ਹੌਲੀ-ਹੌਲੀ ਘਟਣ ਲੱਗ ਗਿਆ। ਇੱਕ ਦਿਨ ਸਵੇਰੇ-ਸਵੇਰੇ ਕਛੂਆ ਤਾਰੂ ਦਰਿਆ ਦੇ ਕਿਨਾਰੇ ਗਿਆ। ਉੱਥੇ ਪਹਿਲਾਂ ਪਾਣੀ ਝਲਮਲਾਉਂਦਾ ਸੀ, ਹੁਣ ਉੱਥੇ ਸਿਰਫ਼ ਕੱਚੀ ਮਿੱਟੀ ਰਹਿ ਗਈ ਸੀ। ਉਸ ਦਾ ਦਿਲ ਦੁਖ ਗਿਆ। ਉਸ ਨੇ ਚੰਨੋ ਨੂੰ ਆਵਾਜ਼ ਮਾਰੀ, "ਚੰਨੋ, ਆ ਕੇ ਵੇਖ, ਸਾਡਾ ਦਰਿਆ ਲਗਭਗ ਸੁੱਕ ਗਿਆ ਹੈ।" ਚੰਨੋ ਛਾਲਾਂ ਮਾਰਦਾ ਆਇਆ ਤੇ ਹੈਰਾਨ ਹੋਇਆ, "ਹੇ ਰੱਬਾ, ਜੇ ਪਾਣੀ ਖ਼ਤਮ ਹੋ ਗਿਆ ਤਾਂ ਸਾਰੇ ਜਾਨਵਰ ਪੀਣ ਲਈ ਕੀ ਕਰਨਗੇ?" ਉਹ ਦੋਵੇਂ ਜੰਗਲ ਦੇ ਹੋਰ ਹਿੱਸਿਆਂ ਵੱਲ ਗਏ। ਛੋਟੇ-ਛੋਟੇ ਝਰਨੇ, ਜੋ ਕਦੇ ਖੁਸ਼ੀ ਨਾਲ ਗੁਣਗੁਣਾਉਂਦੇ ਸਨ, ਹੁਣ ਖ਼ਾਮੋਸ਼ ਸਨ। ਜਾਨਵਰ ਪਰੇਸ਼ਾਨ ਫਿਰ ਰਹੇ ਸਨ। ਹਿਰਨ ਦੇ ਬੱਚੇ ਪਿਆਸ ਨਾਲ ਬੇਚੈਨ, ਪੰਛੀ ਪਾਣੀ ਲੱਭਦੇ-ਲੱਭਦੇ ਥੱਕ ਗਏ। ਸ਼ੇਰ ਰਾਜਾ ਨੇ ਸਭ ਨੂੰ ਇਕੱਠਾ ਕੀਤਾ। ਉਸ ਨੇ ਕਿਹਾ, "ਮੇਰੇ ਪਿਆਰੇ ਸਾਥੀਓ, ਜੇ ਅਸੀਂ ਪਾਣੀ ਦਾ ਸਰੋਤ ਨਹੀਂ ਲੱਭ ਸਕੇ ਤਾਂ ਇਹ ਜੰਗਲ ਜਿਉਂਦਾ ਨਹੀਂ ਰਹੇਗਾ।
ਸਾਰੇ ਚੁੱਪ ਸਨ। ਕੋਈ ਨਹੀਂ ਜਾਣਦਾ ਸੀ ਕਿ ਕੀ ਕਰਨਾ ਹੈ। ਅਚਾਨਕ ਤਾਰੂ ਨੇ ਹੱਥ ਉਠਾਇਆ, ਹੌਲੀ ਆਵਾਜ਼ ਵਿੱਚ, "ਸ਼ੇਰ ਰਾਜਾ, ਮੇਰੇ ਕੋਲ ਇੱਕ ਵਿਚਾਰ ਹੈ। ਮੇਰੇ ਦਾਦਾ ਕਹਿੰਦੇ ਸਨ ਕਿ ਇਸ ਜੰਗਲ ਦੇ ਪੂਰਬੀ ਪਾਸੇ ਇੱਕ ਪੁਰਾਣਾ ਸਰੋਵਰ ਹੈ, ਜੋ ਮਿੱਟੀ ਨਾਲ ਢਕਿਆ ਹੋਇਆ ਹੈ। ਸ਼ਾਇਦ ਉਸ ਦੇ ਹੇਠਾਂ ਅਜੇ ਵੀ ਪਾਣੀ ਹੋਵੇ।" ਚੰਨੋ ਤੁਰੰਤ ਬੋਲਿਆ, "ਤਾਂ ਫਿਰ ਚਲੋ, ਮੈਂ ਤੇ ਤਾਰੂ ਪਹਿਲਾਂ ਉੱਥੇ ਜਾ ਕੇ ਵੇਖਦੇ ਹਾਂ।" ਸ਼ੇਰ ਰਾਜਾ ਨੇ ਮਨਜ਼ੂਰੀ ਦਿੱਤੀ। ਦੋਵੇਂ ਦੋਸਤ ਸਵੇਰੇ ਰਵਾਨਾ ਹੋਏ। ਰਸਤਾ ਲੰਬਾ ਸੀ। ਜੰਗਲ ਦੇ ਪੂਰਬੀ ਹਿੱਸੇ ਤੱਕ ਕਦੇ ਕੋਈ ਨਹੀਂ ਗਿਆ ਸੀ। ਉੱਥੇ ਜੰਗਲ ਘਣਾ ਸੀ, ਮਿੱਟੀ ਸੁੱਕੀ ਤੇ ਧੁੱਪ ਤਿੱਖੀ। ਤਾਰੂ ਹੌਲੀ-ਹੌਲੀ ਚੱਲਦਾ, ਪਰ ਚੰਨੋ ਉਸ ਦੀ ਰਫ਼ਤਾਰ ਦੇ ਅਨੁਸਾਰ ਹੀ ਰਹਿੰਦਾ। ਹੁਣ ਉਹ ਉਸ ਦਾ ਮਜ਼ਾਕ ਨਹੀਂ ਉਡਾਉਂਦਾ ਸੀ, ਹੁਣ ਉਹ ਉਸ ਦਾ ਸਾਥੀ ਸੀ। ਰਸਤੇ ਵਿੱਚ ਕਈ ਰੁਕਾਵਟਾਂ ਆਈਆਂ। ਇੱਕ ਥਾਂ ਜੰਗਲ ਵਿੱਚ ਕੰਟਿਆਂ ਦਾ ਝਾੜ ਸੀ। ਚੰਨੋ ਨੇ ਆਪਣੇ ਤੇਜ਼ ਦੰਦਾਂ ਨਾਲ ਰਸਤਾ ਬਣਾਇਆ ਤਾਂ ਕਿ ਤਾਰੂ ਆਰਾਮ ਨਾਲ ਲੰਘ ਸਕੇ। ਦੂਜੀ ਥਾਂ ਇੱਕ ਡੂੰਘੀ ਖੱਡ ਸੀ। ਤਾਰੂ ਨੇ ਆਪਣਾ ਮਜ਼ਬੂਤ ਖੋਲ ਉੱਪਰ ਚੰਨੋ ਨੂੰ ਚੜ੍ਹਾ ਦਿੱਤਾ ਤਾਂ ਕਿ ਉਹ ਛਾਲ ਮਾਰ ਕੇ ਪਾਰ ਹੋ ਸਕੇ। ਦੋਵਾਂ ਦੀ ਮਿਹਨਤ ਤੇ ਸਾਂਝੀ ਸੋਚ ਉਹਨਾਂ ਨੂੰ ਆਖ਼ਰ ਉਸ ਜਗ੍ਹਾ ਲੈ ਗਈ ਜਿੱਥੇ ਤਾਰੂ ਦੇ ਦਾਦਾ ਕਹਿੰਦੇ ਸਨ, ਇੱਕ ਵੱਡੀ ਮੈਦਾਨੀ ਥਾਂ ਜਿੱਥੇ ਮਿੱਟੀ ਦਰਾਰਾਂ ਨਾਲ ਭਰੀ ਸੀ। ਪਰ ਤਾਰੂ ਨੂੰ ਇੱਕ ਖਾਸ ਨਿਸ਼ਾਨ ਯਾਦ ਸੀ, ਇੱਕ ਪੁਰਾਣਾ ਪੱਥਰ ਜਿਸ ਉੱਪਰ ਖੋਦਿਆ ਹੋਇਆ ਸੀ ਪਾਣੀ ਦਾ ਘਰ। ਉਸ ਨੇ ਖੋਜ ਸ਼ੁਰੂ ਕੀਤੀ। ਚੰਨੋ ਨੇ ਆਪਣੇ ਪੰਜਿਆਂ ਨਾਲ ਖੁਦਾਈ ਸ਼ੁਰੂ ਕੀਤੀ। ਮਿੱਟੀ ਸੁੱਕੀ ਤੇ ਕਠੋਰ ਸੀ, ਪਰ ਦੋਵੇਂ ਹਿੰਮਤ ਨਾਲ ਖੁਦਾਈ ਕਰਦੇ ਰਹੇ। ਘੰਟਿਆਂ ਦੀ ਮਿਹਨਤ ਤੋਂ ਬਾਅਦ ਤਾਰੂ ਨੇ ਹੌਲੀ ਜਿਹੀ ਨਮੀ ਮਹਿਸੂਸ ਕੀਤੀ। "ਚੰਨੋ, ਪਾਣੀ ਨੇੜੇ ਹੈ।" ਦੋਵੇਂ ਹੋਰ ਤੇਜ਼ੀ ਨਾਲ ਖੁਦਾਈ ਕਰਨ ਲੱਗੇ। ਕੁਝ ਹੀ ਸਮੇਂ ਵਿੱਚ ਮਿੱਟੀ ਵਿੱਚੋਂ ਠੰਡਾ ਪਾਣੀ ਚਮਕਣ ਲੱਗਾ। ਉਹ ਖੁਸ਼ੀ ਨਾਲ ਝੂਮ ਉੱਠੇ। ਤਾਰੂ ਨੇ ਹੌਲੀ ਆਵਾਜ਼ ਵਿੱਚ ਕਿਹਾ, "ਚੰਨੋ, ਅਸੀਂ ਕਰ ਦਿੱਤਾ!" ਉਹ ਦੌੜ ਕੇ ਵਾਪਸ ਜੰਗਲ ਆਏ ਤੇ ਸਭ ਨੂੰ ਖ਼ਬਰ ਦਿੱਤੀ। ਸਾਰੇ ਜਾਨਵਰ ਚੀਕ ਪਏ, "ਪਾਣੀ ਮਿਲ ਗਿਆ, ਪਾਣੀ ਮਿਲ ਗਿਆ!" ਸ਼ੇਰ ਰਾਜਾ ਨੇ ਸਭ ਨੂੰ ਇਕੱਠਾ ਕੀਤਾ। ਉਹ ਸਾਰੇ ਮਿਲ ਕੇ ਉਸ ਜਗ੍ਹਾ ਗਏ ਤੇ ਖੁਦਾਈ ਪੂਰੀ ਕੀਤੀ। ਥੋੜ੍ਹੇ ਸਮੇਂ ਵਿੱਚ ਇੱਕ ਵੱਡਾ ਸਰੋਵਰ ਤਿਆਰ ਹੋ ਗਿਆ। ਪਾਣੀ ਹੌਲੀ-ਹੌਲੀ ਭਰਿਆ ਤੇ ਜੰਗਲ ਮੁੜ ਜਿਊਣ ਲੱਗ ਪਿਆ। ਉਸ ਰਾਤ ਜੰਗਲ ਵਿੱਚ ਖੁਸ਼ੀ ਦਾ ਮਾਹੌਲ ਸੀ। ਪੰਛੀਆਂ ਨੇ ਗੀਤ ਗਾਏ, ਹਿਰਨ ਨੱਚੇ ਤੇ ਮੋਰਾਂ ਨੇ ਪੰਖ ਖੋਲ੍ਹ ਕੇ ਜਸ਼ਨ ਮਨਾਇਆ। ਚੰਨੋ ਤੇ ਤਾਰੂ ਇੱਕ ਪੱਥਰ ਉੱਤੇ ਬੈਠੇ ਆਰਾਮ ਕਰ ਰਹੇ ਸਨ। ਚੰਨੋ ਨੇ ਕਿਹਾ, "ਤਾਰੂ, ਜੇ ਮੈਂ ਇਕੱਲਾ ਆਉਂਦਾ ਤਾਂ ਸ਼ਾਇਦ ਅੱਧੇ ਰਸਤੇ 'ਚ ਹੀ ਹਾਰ ਮੰਨ ਲੈਂਦਾ।" ਤਾਰੂ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਕਿਹਾ, "ਤੇ ਜੇ ਮੈਂ ਇਕੱਲਾ ਆਉਂਦਾ ਤਾਂ ਕਦੇ ਸਮੇਂ 'ਤੇ ਨਹੀਂ ਪਹੁੰਚ ਸਕਦਾ ਸੀ।" ਦੋਵੇਂ ਹੱਸੇ। ਉਹਨਾਂ ਨੂੰ ਪਤਾ ਸੀ ਕਿ ਇਹ ਦੋਸਤੀ ਸਿਰਫ਼ ਜੰਗਲ ਦੀ ਨਹੀਂ, ਜ਼ਿੰਦਗੀ ਦੀ ਰੂਹ ਹੈ। ਉਸ ਦਿਨ ਤੋਂ ਉਹ ਸਰੋਵਰ ਦੋਸਤਾਂ ਦਾ ਤਲਾਅ ਕਿਹਾ ਜਾਣ ਲੱਗਾ, ਜਿੱਥੇ ਖ਼ਰਗੋਸ਼ ਤੇ ਕਛੂਏ ਨੇ ਆਪਣੀ ਮਿਹਨਤ ਨਾਲ ਜੰਗਲ ਦੀ ਜ਼ਿੰਦਗੀ ਬਚਾਈ। ਪਰ ਇਹ ਸੀ ਜੀ ਅੱਜ ਦੀ ਖ਼ਰਗੋਸ਼ ਤੇ ਕਛੂਏ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।